ਇਹ ਮਤੇ ਜਿਹੜੇ ਪਾਸ ਕੀਤੇ ਗਏ ਆ।
ਜਿਨ੍ਹਾਂ ਨੇ ਮਸੀਹਾਂ ਦੇ ਖਿਲਾਫ ਪੰਜਾਬ ਦੇ ਵਿੱਚ ਇੱਕ ਮਾਹੌਲ ਬਣਾਇਆ ਵਾ, ਇਹਨਾਂ ਨੇ ਕੱਲ੍ਹ ਉੱਥੇ ਸਾਡੇ ਬੰਦਿਆਂ ਨੂੰ ਧਮਕੀਆਂ ਦਿੱਤੀਆਂ ਵਾ।
ਮਤੇ ਪਾਉਣ ਦਾ ਕਾਰਨ ਜਿਹੜਾ ਇਹੀ ਰਿਹਾ ਕਿ ਅਸੀਂ ਪਿਛਲੇ ਦਿਨਾਂ ਤੋਂ ਇਹਨਾਂ ਨੂੰ ਵੇਖ ਰਹੇ ਸੀ ਤੇ ਇਹ ਆਪਣੀਆਂ ਜਿਵੇਂ ਮਨਮਾਨੀ ਕਹਿ ਸਕਦੇ ਹਾਂ ਆਪਾਂ ਵੀ ਅਸੀਂ ਇਹਨਾਂ ਨੂੰ ਕਿਹਾ ਵੀ ਵੀ ਤੁਸੀਂ ਆਪਣੇ ਘਰੋਂ ਘਰੀ ਜਿਹੜਾ ਤੁਸੀਂ ਇਹ ਅਹ, ਈਸਾ ਮਸੀਹ ਦਾ ਜੋ ਕ੍ਰਿਸਮਸ ਡੇ ਮਨਾਉਂਦੇ ਆ, ਤੁਸੀਂ ਆਪਣੇ ਘਰ ਜੋ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਮਨਾਓ, ਪਰ ਇਹ ਇਸ ਗੱਲ ਤੇ ਵਜੇ ਦੇ ਪਏ ਅਸੀਂ ਜਿਹੜਾ ਵਾ ਇਹ ਡੀਜੇ ਲਾ ਕੇ ਤੇ ਸਾਰੇ ਨਗਰ ਦੇ ਚਾਰ ਚੁਫੇਰੇ ਜਿਹੜੀ ਆ ਜਿਵੇਂ ਆਪਾਂ ਨਗਰ ਕੀਰਤਨ ਕਰਦੇ ਆ ਤੇ ਅਸੀਂ ਸ਼ੋਭਾ ਯਾਤਰਾ ਜਿਹੜੀ ਕੱਢਣੀ ਆ, ਤੇ ਇਹੋ ਹੀ ਸਮਝਾਇਆ ਵੀ ਸ਼ਹੀਦੀ ਦਿਹਾੜੇ ਚੱਲ ਰਿਹਾ ਤੇ ਇਹ ਜਿਹੜੀ ਆ ਇਸ ਪਿੰਡ ਇਜਾਜ਼ਤ ਨਹੀਂ ਦਿੰਦਾ, ਨਗਰ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਮਾਤਾ ਖੀਵੀ ਜੀ ਦਾ ਜਿਹੜਾ ਇਤਿਹਾਸਕ ਨਗਰ ਆ ਤੇ ਇਸ ਕਰਕੇ ਕਿਉਂਕਿ ਅਸੀਂ ਮਾਤਾ ਖੀਵੀ ਜੀ ਦਾ ਜਿਹੜਾ ਵਿਆਹ ਪੁਰਬ ਆ ਉਹ ਵੀ ਅਸੀਂ ਹਰ ਸਾਲ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਰੇ ਜਿੰਨੇ ਵੀ ਇਲਾਕਾ ਨਿਵਾਸੀ ਸੰਗਤਾਂ ਉਹ ਮਨਾਉਂਦੀਆਂ, ਕਿਉਂਕਿ ਆ ਹੁਣ ਅੱਗੇ ਮਾਘ ਦਾ ਮਹੀਨਾ ਆਉਣਾ ਤੇ ਮਾਘ ਦੇ ਪੰਦਰਾਂ ਸੋਲਾਂ ਮਾਘ ਨੂੰ ਜਿਹੜਾ ਇਹ ਦਿਹਾੜਾ ਜਿਹੜਾ ਵਿਆਹ ਪੁਰਬ ਦਾ ਇਹ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ। ਤੇ ਅਸੀਂ ਮਸੀਹ ਭਾਈਚਾਰੇ ਨੂੰ ਇਹੋ ਬੇਨਤੀ ਕੀਤੀ ਵੀ ਤੁਸੀਂ ਜੋ ਵੀ ਚਲੋ ਤੁਸੀਂ ਜਿਸ ਵੀ ਧਰਮ ਨੂੰ ਮੰਨਦੇ ਜੋ, ਤੁਸੀਂ ਆਪੋ ਆਪਣੇ ਘਰੀਂ ਜਿਸ ਤਰ੍ਹਾਂ ਮਰਜ਼ੀ ਆਪਣਾ ਜਸ਼ਨ ਕਰੋ, ਪਰ ਜਿਹੜਾ ਗਲੀਆਂ ਬਾਜ਼ਾਰਾਂ ਦੇ ਵਿੱਚ ਜਿਹੜਾ ਡੀਜੇ ਲਾ ਕੇ ਆ ਇਹਦੀ ਇਜਾਜ਼ਤ ਜਿਹੜੀ ਅਸੀਂ ਨਹੀਂ ਦੇ ਸਕਦੇ।
ਕਿੰਨੀ ਤਰੀਕ ਦੀ ਗੱਲ ਹੈ ਜਦੋਂ ਮਤੇ ਪਾਏ?
ਇਹ ਤੇਈ ਬਾਰਾਂ ਚੌਵੀ ਦੀ ਗੱਲ ਹੈ ਜੀ।
ਕਿੰਨੇ ਕੁ ਲੋਕ ਹਾਜ਼ਰ ਸੀ ਜਾਂ ਸਾਰੇ ਪਿੰਡ ਦੀ ਸਹਿਮਤੀ ਨਾਲ ਮਤੇ ਪਾਏ?
ਹਾਂ, ਸਾਰਾ ਨਗਰ ਹੀ ਹਾਜ਼ਰ ਸੀ, ਲਗਭਗ ਕੋਈ ਆਪਾਂ ਚਾਰ ਪੰਜ ਸੌ ਬੰਦਾ ਜਿਹੜਾ ਉਹ ਉਸ ਉਸ ਟਾਈਮ ਨਗਰ ਦਾ ਹਾਜ਼ਰ ਸੀ।
ਕਮੇਟੀਆਂ ਕਿੰਨੀਆਂ ਪਿੰਡ ਦੀਆਂ ਜਿਹੜੀਆਂ?
ਕਮੇਟੀਆਂ ਨਗਰ ਦੀਆਂ ਕਮੇਟੀਆਂ ਚਾਰ ਆ ਜੀ। ਇੱਕ ਮੱਸਿਆ ਲੰਗਰ ਕਮੇਟੀ, ਪੂਰਨਮਾਸ਼ੀ ਲੰਗਰ ਕਮੇਟੀ, ਗੁਰਦੁਆਰਾ ਮਾਤਾ ਖੀਵੀ ਜੀ ਪ੍ਰਬੰਧਕ ਕਮੇਟੀ, ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ ਤੇ ਅਹ, ਕਿਸਾਨ ਸੰਘਰਸ਼ ਕਮੇਟੀ ਵੀ ਸਾਡੇ ਨਗਰ ਦੇ ਹੈਗੀ ਆ, ਉਹਨਾਂ ਦੀ ਵੀ ਸਹਿਮਤੀ ਨਾਲ ਆ ਤੇ ਸਮੇਤ ਪੰਚਾਇਤ ਦੀ ਜਿਹੜੀ ਆ ਉਹ ਵੀ ਸਹਿਮਤੀ ਨਾਲ ਆ।
ਮੇਰਾ ਨਾਮ ਅਜੀਤ ਸਿੰਘ ਹੈ ਜੀ। ਇਹ ਤੇ ਜੋ ਤੁਸੀਂ ਮਤਲਬ ਪਹਿਲਾਂ ਪੁੱਛਿਆ ਆ ਉਹਦੇ ਬਾਰੇ ਤੁਹਾਨੂੰ ਦੱਸਿਆ ਵੀ ਇੱਦਾਂ ਕਰਕੇ ਸਾਡੇ ਵਿੱਚੋਂ ਸਾਡੇ ਬੱਚੇ ਜਿਹੜੇ ਨਿਕਲ ਕੇ ਦੂਜੇ ਧਰਮ ਨੂੰ ਅਪਣਾ ਰਹੇ ਆ। ਸਾਨੂੰ ਇਸ ਗੱਲ ਦਾ ਵੀ ਬੜਾ ਦੁੱਖ ਆ ਵੀ ਕਿਉਂ ਤੁਸੀਂ ਗਏ, ਇਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਦੁੱਖ ਕਿ ਵੀ ਮਤਲਬ ਕਿਉਂ ਤੁਸੀਂ ਇਹ ਧਰਮ ਛੱਡ ਕੇ ਗਏ, ਪਰ ਇਹਨਾਂ ਸਾਨੂੰ ਕੋਈ ਜਵਾਬ ਨਹੀਂ ਦਿੱਤਾ।
ਜਿੱਦਣ ਮਤੇ ਪਾਏ ਉਦਣ ਆਏ ਸੀ ਇੱਥੇ ਮਸੀਹ ਭਾਈਚਾਰੇ ਦੇ ਲੋਕ?
ਹਾਂਜੀ, ਆਏ ਆਏ ਅੱਠ ਦਸ ਘਰ ਆਏ, ਬੀਬੀਆਂ ਜ਼ਿਆਦੀਆਂ ਆਈਆਂ ਤੇ ਬੰਦੇ ਘੱਟ।
ਇਹ ਕੀ ਕਾਰਨ ਰਿਹਾ ਵੀ ਇਹ ਮਤੇ ਪਾਉਣੇ ਪਏ? ਕਿਉਂਕਿ ਸ਼ਹੀਦੀ ਦਿਹਾੜਿਆਂ ਦਾ ਕਰਕੇ ਤੁਸੀਂ ਇਹ ਮਤੇ ਪਾਏ?
ਹਾਂ, ਸਿੱਧੀ ਦਿਹਾੜਿਆਂ ਦਾ ਵੀ ਆ ਤੇ ਵੈਸੇ ਵੀ ਗਾਂਹ ਫਿਰ ਕੰਮ ਮਤਲਬ ਵੀ ਇੱਦਾਂ ਹੀ ਚੱਲ ਪੈਣਾ।
ਝਗੜਾ ਵੀ ਹੋ ਸਕਦਾ।
ਇਤਿਹਾਸਕ ਨਗਰ ਬਾਰੇ ਕੀ ਕਹਿਣਾ ਚਾਹੋਗੇ?
ਇੱਥੇ ਤੇ ਮਾਤਾ ਖੀਵੀ ਦਾ ਜਨਮ ਸਥਾਨ ਆ ਤੇ ਗੁਰੂ ਅੰਗਦ ਦੇਵ ਜੀ ਵੀ ਇੱਥੇ ਵਿਆਹੁਣ ਆਏ ਸੀ ਮਾਤਾ ਖੀਵੀ ਨੂੰ, ਤੇ ਬਹੁਤ ਮਤਲਬ ਵੀ ਸਾਰੇ ਵਰਲਡ ਦੇ ਵਿੱਚ ਹੀ ਪਤਾ ਵੀ ਕਿ ਜਨਮ ਸਥਾਨ ਮਾਤਾ ਖੀਵੀ ਦਾ। ਇੱਕ ਹੋਰ ਗੁਰਦੁਆਰਾ ਆ ਬਾਬਾ ਜੀਵਨ ਸਿੰਘ ਦੇ ਨਾਂ ਤੇ ਚੱਲ ਰਿਹਾ ਜੀ।
ਕਿੰਨੇ ਕੁ ਪਰਿਵਾਰ ਆ ਮਸੀਹ ਭਾਈਚਾਰੇ ਤੁਹਾਡੇ ਪਿੰਡ ਦੇ?
ਕੋਈ ਅੱਠ ਦਸ ਦੇ ਕਰੀਬ ਹੈਗੇ ਜੀ।
ਜਿਹੜੇ ਮਤੇ ਪਾਏ ਗਏ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਪਾਏ ਗਏ?
ਹਾਂ, ਪਿੰਡ ਦੀ ਸਹਿਮਤੀ ਨਾਲ, ਪੰਚਾਇਤ ਦੀ ਸਹਿਮਤੀ ਨਾਲ ਸਾਰਾ ਨਗਰ ਇੱਥੇ ਇਕੱਠਾ ਹੋਇਆ।
ਦੂਜੀ ਗੱਲ ਇਹ ਵਾ ਕਿ ਦੇਸ਼ ਦਾ ਸੰਵਿਧਾਨ ਜਿਹੜਾ ਉਹ ਸਾਰੇ ਧਰਮਾਂ ਨੂੰ ਇਜਾਜ਼ਤ ਦਿੰਦਾ ਹੈ।
ਵੀਡੀਓ ਜੇ ਤੁਸੀਂ ਉਹਦੇ 'ਚ ਥੋੜੀ ਮੈਂ ਗੌਰ ਨਾਲ ਜਾਵਾਂਗੇ, ਜਿਹੜੀ ਵੀਡੀਓ ਤੁਸੀਂ ਸੁਣੀ ਹੋਊਗੀ, ਕੋਈ ਗੱਲਾਂ ਉਹਦੇ ਵਿੱਚ ਕਹੀਆਂ ਗਈਆਂ ਇਹੋ ਜਿਹੀਆਂ ਕਿ ਜਿਹੜੀਆਂ ਅਹ, ਜਿਹੜਾ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹਨਾਂ ਦੇ ਘਰ 'ਚ ਨਹੀਂ ਜਾ ਸਕਦੇ, ਤੁਸੀਂ ਸੁਣੇ ਹੋ ਗੱਲਾਂ?
ਮੈਂ ਉਹ ਸਾਰੇ ਮਤੇ ਸੁ- ਸੁਣੇ ਆ। ਵੇਖੋ, ਮਸੀਹ ਨੂੰ ਜਿਹੜਾ ਮੰਨਦਾ ਪ੍ਰਭੂ ਯਿਸੂ ਮਸੀਹ ਨੂੰ, ਉਹ ਤਾਂ ਵੈਸੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਕਿਸ ਤਰ੍ਹਾਂ ਆਪਾਂ ਲੈ ਕੇ ਆ ਸਕਦੇ ਜੇ ਆਲਰੇਡੀ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਮੰਨ ਰਹੇ ਹਾਂ, ਸਾਡੇ ਘਰਾਂ ਵਿੱਚ ਪਵਿੱਤਰ ਬਾਈਬਲ ਆ, ਉਹ ਤਾਂ ਵੈਸੇ ਹੀ ਇਹੋ ਜਿਹੀ ਤਾਂ ਗੱਲ ਹੈ ਹੀ ਨਹੀਂ ਆ। ਇਹ ਤਾਂ ਇੱਕ ਮਤਲਬ ਇਹਨੂੰ ਇੱਕ ਅਹ, ਧਰਮ ਦਾ ਜਿਹੜਾ ਇਹਨਾਂ ਨੇ ਅਹ, ਅਹ, ਤੇ ਨਕਾਬ ਪਾਉਣ ਦੀ ਕੋਸ਼ਿਸ਼ ਕੀਤੀ ਆ। ਅਸਲ ਦੇ ਵਿੱਚ ਮਨਸ਼ਾ ਇਹਨਾਂ ਦੀ ਕੁਝ ਹੋਰ ਆ। ਦੂਜੀ ਗੱਲ ਇਹ ਜੋ ਇਹਨਾਂ ਨੇ ਗੱਲਾਂ ਕੀਤੀਆਂ ਨੇ ਕਿ ਅਸੀਂ ਉੱਥੇ ਕਿਸੇ ਨੂੰ ਦਫਨਾਉਣ ਨਹੀਂ ਦੇ ਸਕਦੇ, ਸਾੜ ਸਕਦੇ ਆ, ਸਾਡੇ ਧਰਮ ਦੇ ਮੁਤਾਬਕ ਜਿਹੜੀਆਂ ਸਾਡੀਆਂ ਰਸਮਾਂ ਨੇ ਅਸੀਂ ਉਹ ਕਰਾਂਗੇ। ਮੈਂ ਇਸ ਵਕਤ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨੂੰ ਡਿਮਾਂਡ ਕਰਦਾ ਕਿ ਇਹ ਜਿਹੜੇ ਬੰਦੇ ਜਿਨ੍ਹਾਂ ਨੇ ਪੰਜਾਬ ਦੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਨ੍ਹਾਂ ਨੇ ਮਸੀਹਾਂ ਦੇ ਖਿਲਾਫ ਪੰਜਾਬ ਦੇ ਵਿੱਚ ਇੱਕ ਮਾਹੌਲ ਬਣਾਇਆ ਵਾ, ਇਹਨਾਂ ਨੇ ਕੱਲ ਉੱਥੇ ਸਾਡੇ ਬੰਦਿਆਂ ਨੂੰ ਧਮਕੀਆਂ ਦਿੱਤੀਆਂ ਵਾ, ਗੋਲੀਆਂ ਮਾਰਨ ਦੀ ਗੱਲ ਕੀਤੀ, ਇਹਨਾਂ ਨੂੰ ਬੰਬਾਂ ਨਾਲ ਉਡਾਉਣ ਦੀ ਗੱਲ ਕੀਤੀ ਆ, ਇਹਨਾਂ ਨੇ ਕਿਹਾ ਲਾਸ਼ਾਂ ਜਿਹੜੀਆਂ ਅਸੀਂ ਵਿਛਾ ਦੇਵਾਂਗੇ। ਇਹਨਾਂ ਦੇ ਖਿਲਾਫ ਇੱਕ ਤਾਂ ਮੈਂ ਚਾਹੁੰਦਾ ਕਿ ਇਹਨਾਂ ਦੀ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ, ਦੂਜੀ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿ ਇਹ ਲੋਕ ਜਿਹੜੀ ਦੇਸ਼ ਨੂੰ ਅਹ, ਦੇਸ਼ ਦੇ ਵਿੱਚ ਦੰਗਾ ਕਰਾਉਣ ਵਾਲੀਆਂ ਏਜੰਸੀਆਂ ਨੇ I S, ਇਹਨਾਂ ਦੇ ਨਾਲ ਕਿੰਨੇ ਸੰਬੰਧ ਆ ਔਰ ਇਹ ਲੋਕ ਕਿਉਂ ਉਹਨਾਂ ਦੇ ਆਖੇ ਲੱਗ ਕੇ ਸਾਡੇ ਪੰਜਾਬ ਦੇ ਮਾਹੌਲ ਜਿਹੜਾ ਖਰਾਬ ਕਰ ਰਹੇ ਆ, ਪੰਜਾਬ ਦੀ ਸ਼ਾਂਤੀ ਭੰਗ ਕਰ ਰਹੇ ਆ।
ਹਾਂ ਬਿਲਕੁਲ। ਅ, ਤੁਹਾਡੇ ਕੋਲ।